ਬਾਜ਼ ਤੇ ਪਖੰਡੀ ਸਰਕਾਰ ਅੱਜ ਤੱਕ ਜਿਹੜੀ ਆ ਪੰਜਾਬ ਦੇ ਵਿੱਚ ਨਹੀਂ ਆਈ। ਇਹ ਅਜਿਹੀ ਪੰਜਾਬ ਸਰਕਾਰ ਹੈ ਜਿਹਨੇ ਇੱਕ ਇਤਿਹਾਸ ਸਿਰਜਿਆ। ਉਹ ਇਤਿਹਾਸ ਇਹ ਹੈ ਕਿ ਇਹਨੇ ਪਹਿਲੀ ਵਾਰ ਪੰਜਾਬ ਦੇ ਵਿੱਚ ਸਾਡੇ ਵਰਗੀਆਂ ਮਹਿਲਾ ਜਿਹੜੀਆਂ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਕੁੜੀਆਂ ਸੀ, ਉਹਨਾਂ ਨੂੰ ਬਿਨਾਂ ਉਹਨਾਂ ਦੇ ਘਰੇ ਇਤਲਾਹ ਦਿੱਤੇ ਥਾਣਿਆਂ ਦੇ ਵਿੱਚ ਰਾਤ ਨੂੰ ਜ਼ਬਰਦਸਤੀ ਨਜ਼ਰਬੰਦ ਰੱਖਿਆ। ਫਿਰ ਅਗਲੇ ਦਿਨ ਉਹਨਾਂ ਦੇ ਉੱਤੇ ਜਬਰੀ ਪਰਚੇ ਪਾ ਕੇ ਉਹਨਾਂ ਨੂੰ ਜ਼ਬਰਦਸਤੀ ਜ਼ਮਾਨਤ ਲੈਣ ਦੇ ਲਈ ਜਿਹੜਾ ਮਜਬੂਰ ਕੀਤਾ।
ਜੀ।
ਸਾਡੇ ਇਕੱਤੀ ਮਰਦ ਜਿਹੜੇ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਸੀ, ਉਹਨਾਂ ਨੂੰ ਇਹਨਾਂ ਨੇ ਤਿੰਨ ਦਿਨ ਜੇਲ੍ਹਾਂ ਦੇ ਵਿੱਚ ਰੱਖਿਆ। ਸਾਡਾ ਕਸੂਰ ਕੀ ਸੀ ਕਿ ਅਸੀਂ ਸ਼ਾਂਤੀਪੂਰਵਕ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਮਰਨ ਵਰਤ ਦੇ ਉੱਤੇ ਬੈਠੇ ਸੀ।
ਜੀ।
ਤਾਂ ਹੁਣ ਅਸੀਂ ਦੇਖੀਏ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਸਰਕਾਰ ਹੈ, ਉਹ ਪੰਜਾਬ ਦੀ ਜਿਹੜੀ ਸਿੱਖਿਆ ਇਹਨੂੰ ਲਗਾਤਾਰ ਰੋਲਣ ਵਾਲੇ ਪਾਸੇ ਲੈ ਕੇ ਜਾ ਰਹੀ ਹੈ। ਇਹ ਲਗਾਤਾਰ ਮਤਲਬ ਕਿ ਆਪਾਂ ਕਹੀਏ ਕਿ ਪ੍ਰਾਈਵੇਟ ਜਿਹੜਾ ਸੈਕਟਰ ਹੈ ਉਹਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ। ਪਰ ਅਸੀਂ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਜਿਹੜੇ ਕਿ ਚਾਰ ਸੌ ਗਿਆਰਾਂ, ਜਿਹੜੇ ਕਿ ਗਿਆਰਾਂ ਸੌ ਅਠਵੰਜਾ ਭਰਤੀ ਦੇ ਵਿੱਚ ਨਿਯੁਕਤ ਹੋਣੋਂ ਰਹਿੰਦੇ ਆ, ਉਹ ਅੱਜ ਸਾਨੂੰ ਅੱਠਵਾਂ ਦਿਨ ਹੈ। ਅਸੀਂ ਇਸ ਦਫ਼ਤਰ ਦੀ ਸੱਤਵੀਂ ਮੰਜ਼ਿਲ ਦੇ ਉੱਤੇ ਬੈਠੇ ਹਾਂ ਤੇ ਅਸੀਂ ਉਦੋਂ ਤੱਕ ਡਟੇ ਰਹਾਂਗੇ ਜਦੋਂ ਤੱਕ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਕਾਲਜਾਂ ਦੇ ਵਿੱਚ ਨਹੀਂ ਭੇਜ ਦਿੰਦੀ। ਮੈਨੂੰ ਲੱਗਦਾ ਇਹਦੇ ਲਈ ਪੰਜਾਬ ਸਰਕਾਰ ਤੇ ਸੱਤਾ ਧਿਰ ਦੇ ਵਿੱਚ ਬੈਠਿਆ ਉਹ ਸਾਰਾ ਵਰਗ, ਚਾਹੇ ਉਹ ਕੇਂਦਰ ਦੀ ਸੱਤਾ ਦੇ ਵਿੱਚ ਬੈਠਿਆ, ਚਾਹੇ ਉਹ ਕਿਸੇ ਵੀ ਸਟੇਟ ਦੀ ਸੱਤਾ ਦੇ ਵਿੱਚ ਬੈਠਿਆ, ਉਹ ਧਿਰਾਂ ਜ਼ਿੰਮੇਵਾਰ ਨੇ ਜਿਹੜੀਆਂ ਕਿ ਜਨਤਾ ਦੀ ਆਵਾਜ਼ ਬਣਨ ਦੀ ਥਾਂ ਤੇ, ਜਨਤਾ ਦੇ ਹੱਕਾਂ ਦੇ ਲਈ ਖੜਨ ਦੀ ਬਜਾਏ ਕਾਰਪੋਰੇਟ ਸੈਕਟਰ ਦੇ ਹੱਥਾਂ ਦੇ ਵਿੱਚ ਖੇਡਦੀਆਂ ਨੇ। ਪੰਜਾਬ ਸਰਕਾਰ ਵੀ ਸਿੱਖਿਆ ਦੇ ਸਿਹਤ ਦੇ ਵਿੱਚ ਕ੍ਰਾਂਤੀ, ਸਿਹਤ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਦੇ ਨਾਅਰੇ ਜਿਹੜੇ ਨੇ ਉਹ ਲੈ ਕੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ, ਪਰ ਇਹਨਾਂ ਨੇ ਕੀਤਾ ਕੁਛ ਨਹੀਂ ਹੈਗਾ। ਜੇ ਸਿਹਤ ਖੇਤਰ ਦੇ ਵਿੱਚ ਜਾਂ ਸਿੱਖਿਆ ਦੇ ਖੇਤਰ ਦੇ ਵਿੱਚ ਇਹਨਾਂ ਨੇ ਕੁਛ ਕੀਤਾ ਹੁੰਦਾ ਤਾਂ ਸਾਨੂੰ ਅੱਜ ਇੱਥੇ ਰੁਲਣਾ ਨਾ ਪੈਂਦਾ। ਅਸੀਂ ਅੱਠ ਦਿਨਾਂ ਤੋਂ ਇੱਥੇ ਰੁਲ ਰਹੇ ਹਾਂ ਤੇ ਪੰਜਾਬ ਸਰਕਾਰ ਇੰਨੀਆਂ ਮਤਲਬ ਭੱਦੀਆਂ ਹਰਕਤਾਂ ਦੇ ਉੱਤੇ ਉਤਰ ਆਈ ਹੈ ਕਿ ਇਸ ਬਿਲਡਿੰਗ ਦੀ ਪਹਿਲੇ ਦਿਨ ਬਿਜਲੀ ਵੀ ਬੰਦ ਕਰ ਦਿੱਤੀ ਗਈ, ਪਾਣੀ ਵੀ ਬੰਦ ਕਰ ਦਿੱਤਾ ਗਿਆ। ਸਾਨੂੰ ਪੰਜ ਪੰਜ ਦਸ ਦਸ ਦਿਨ ਹੋ ਗਏ ਇੱਥੇ ਬੈਠਿਆਂ ਨੂੰ ਤੇ ਅਸੀਂ ਬਿਨਾਂ ਨਹਾਏ ਇੱਥੇ ਬੈਠੇ ਹਾਂ, ਫਰਸ਼ਾਂ ਦੇ ਉੱਤੇ ਰੁਲ ਰਹੇ ਹਾਂ। ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਬਰਬਾਦੀ ਦੇ ਕੰਢੇ ਲੈ ਕੇ ਜਾ ਰਹੀ ਹੈ। ਇਹ ਦਿੱਲੀ ਸਰਕਾਰ ਜਿਹੜੀ ਹੈ ਉਹਦੇ ਇਸ਼ਾਰਿਆਂ ਦੇ ਉੱਤੇ ਚੱਲ ਰਹੀ ਹੈ ਤੇ ਪੰਜਾਬ ਦਾ ਜਿਹੜਾ ਸਾਰਾ ਪੈਸਾ, ਸਾਰਾ ਖਜ਼ਾਨਾ, ਖਜ਼ਾਨੇ ਭਰਨ ਦਾ ਦਾਅਵਾ ਕੀਤਾ ਸੀ ਨਾ, ਪਰ ਪੰਜਾਬ ਦਾ ਜਿਹੜਾ ਖਜ਼ਾਨਾ ਉਹ ਲਗਾਤਾਰ ਖਾਲੀ ਕਰ ਰਹੇ ਨੇ। ਇਹ ਸਾਰੇ ਪੈਸੇ ਜਿਹੜੇ ਨੇ ਹੁਣ ਇਸ ਵਕਤ ਦਿੱਲੀ ਚੋਣਾਂ ਦੇ ਉੱਤੇ ਲਾ ਰਹੇ ਨੇ ਜਾਂ ਫਿਰ ਜਿਹੜੀਆਂ ਦੂਜੇ ਸਟੇਟਸ ਦੇ ਵਿੱਚ ਚੋਣਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਪੰਜਾਬ ਦਾ ਜਿਹੜਾ ਸਰਮਾਇਆ, ਪੰਜਾਬ ਦੇ ਜਿਹੜੇ ਜਨਤਕ ਸਾਧਨ ਨੇ ਉਹ ਵਰਤੇ ਜਾ ਰਹੇ ਨੇ। ਪਰ ਪੰਜਾਬ ਦੀ ਜਿਹੜੀ ਜਵਾਨੀ ਹੈ, ਪੰਜਾਬ ਦੇ ਜਿਹੜੇ ਜਵਾਕ ਨੇ ਉਹ ਇੱਥੇ ਧੱਕੇ ਖਾ ਰਹੇ ਨੇ, ਰੁਲ ਰਹੇ ਨੇ। ਨਾ ਉਹਨਾਂ ਨੂੰ ਪੜ੍ਹਨ ਦੇ ਲਈ ਚੰਗੀ ਤਰ੍ਹਾਂ ਜਿਹੜੀਆਂ ਨੇ ਕਾਲਜਾਂ ਦੇ ਵਿੱਚ ਸਹੂਲਤਾਂ ਮਿਲਦੀਆਂ ਤੇ ਨਾ ਹੀ ਸਾਡੇ ਵਰਗੇ ਜਿਹੜੇ ਪੜ੍ਹ ਲਿਖ ਕੇ ਡਿਗਰੀਆਂ ਪ੍ਰਾਪਤ ਕਰਕੇ ਟੈਸਟ ਪਾਸ ਕਰ ਚੁੱਕੇ ਨੇ, ਨਾ ਹੀ ਸਾਨੂੰ ਆਪਣਾ ਜਿਹੜਾ ਹੱਕ ਹੈ ਉਹ ਮਿਲ ਰਿਹਾ, ਨਾ ਸਾਨੂੰ ਕਾਲਜਾਂ ਦੇ ਵਿੱਚ ਭੇਜਿਆ ਜਾ ਰਿਹਾ।